ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਜੀ ਹੁਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਸਟੋਰੀ ਸ਼ੇਅਰ ਕਰਦੇ ਨੇ ਤੇ ਜਿਸ ਵਿੱਚ ਉਹ ਕਹਿੰਦੇ ਨੇ ਕਿ ਪੁੱਤ, ਨਮ ਅੱਖਾਂ ਨਾਲ ਬੇਸ਼ੱਕ ਹਰ ਘੜੀ ਮੈਂ ਤੇਰੇ ਦਰਦ ਵਿੱਚ ਜਿਉਂਦੀ ਹਾਂ, ਪਰ ਪੁੱਤ, ਰੋਂਦੀਆਂ ਅੱਖਾਂ ਨਾਲ ਜਿਹੜਾ ਮਾਣ ਮੈਂ ਮਹਿਸੂਸ ਕਰਦੀ ਹਾਂ, ਉਦੋਂ ਪੁੱਤ ਤੂੰ ਜਮਾਂ ਮੇਰੇ ਕੋਲ ਖੜ੍ਹਾ ਮੈਨੂੰ ਮਹਿਸੂਸ ਹੁੰਦਾ ਹੈ। ਪੁੱਤ, ਸਾਡੇ ਖਿਲਾਫ ਅੱਜ ਵੀ ਲੋਕਾਂ ਨੂੰ ਲੜਦੇ ਮੈਂ ਇਹ ਸੋਚਦੀ ਹਾਂ, ਕਿੰਨਾ ਡਰ ਹੈ ਮੇਰੇ ਪੁੱਤ ਦਾ, ਜਿਹੜਾ ਅਜੇ ਤੱਕ ਵੀ ਹਜ਼ਾਰਾਂ ਨੂੰ ਸੌਣ ਨਹੀਂ ਦਿੰਦਾ। ਤੇ ਪੁੱਤ, ਅਸੀਂ ਵੀ ਤੇਰੀ ਤਰ੍ਹਾਂ ਆਪਣੇ ਖਿਲਾਫ ਕੁਝ ਨਾ ਕੁਝ ਅਸਹਿਣ ਚੀਜ਼ਾਂ ਕਰਨ ਵਾਲਿਆਂ ਤੋਂ ਡਰਾਂਗੇ ਨਹੀਂ, ਮੈਦਾਨ 'ਚ ਡਟ ਕੇ ਲੜਾਂਗੇ ਪੁੱਤ ਸਾਡੇ ਇਨਸਾਫ ਲਈ। ਤਾਂ ਦੋਸਤੋ, ਇਹ ਸਟੋਰੀ ਦੇਖ ਕੇ ਸਾਡਾ ਵੀ ਮਨ ਬਹੁਤ ਜ਼ਿਆਦਾ ਭਾਵੁਕ ਹੋ ਗਿਆ। ਪਰਮਾਤਮਾ ਅੱਗੇ ਅਰਦਾਸ ਹੈ ਕਿ ਬਾਈ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।